ਮੈਂ ਨਾਲ ਆ ਜਾ, ਚੱਲ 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 ਚੱਲ, ਮੋਨੂ ਹੋਰ ਸਿਵਲ ਹਸਪੀਟਲ ਚੱਲ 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 ਚੱਲ, ਧਿਆਨ ਨਾਲ ਲੈ ਕੇ ਜਾਈ।
ਕੌਣ ਹੈਗੇ ਸੀ ਇੱਥੇ ਮੌਕੇ ਤੇ?
ਮੌਕੇ ਤੇ ਕੌਣ ਸੀਗਾ? ਆਓ ਹੈਗੇ ਸੀ ਮੌਕੇ ਤੇ।
ਪਤਾ ਨਹੀਂ, ਅਸੀਂ ਪਿੱਛੇ ਗਏ ਆਏ, ਹੁਣ ਆ ਗਏ ਮੌਕੇ ਤੇ, ਅਸੀਂ ਪਿੱਛੇ ਗਏ ਆਏ।
ਅੱਛਾ।
ਪਹਿਲਾਂ ਉਹ ਸਰਦਾਰ ਸੀਗਾ ਖੜਾ ਹੋਇਆ, ਫਿਰ ਅਸੀਂ ਆਏ, ਫਿਰ ਮੈਂ ਪੁਲਿਸ ਵਾਲੇ ਗਿਆ ਉੱਧਰ 112 ਵਾਲੇ, ਉਹ ਬੈਠ
ਪਤਾ ਨੀ ਲੱਗਿਆ ਕੀ ਵੱਜਿਆ?
ਕੋਈ ਕਹਿੰਦਾ ਗਾਂ ਕੋ ਵੱਜੀ ਮੇਰੇ ਖਿਆਲ ਨਾਲ।
ਨਹੀਂ, ਗਾਂ ਨਹੀਂ ਵੱਜੀ, ਕੋਈ ਚੀਜ਼ ਵੱਜੀ।
ਐਕਟਿਵਾ ਵਾਲਾ ਇੱਕ ਸਰਦਾਰ ਹੈਗਾ ਇੱਕ
ਵਹੀਕਲ ਕਿਹੜਾ ਵਹੀਕਲ?
ਠੀਕ ਨਾ ਤੂੰ ਤਾਂ
ਤੁਰਿਆ ਹੀ ਆਉਂਦਾ ਸੀ?
ਮੈਂ ਉਹ ਆਫ ਸਾਈਡ ਤੇ ਹੈਗਾ।
ਨਹੀਂ ਤਾਂ ਘਰੇ ਦੱਸ ਦਿੱਤਾ?
ਹਾਂਜੀ, ਦੱਸ ਫੋਨ ਲਾਤਾ ਲਾਤਾ।
ਹਸਪੀਟਲ
ਬੈਠਾ ਹੈਗਾ, ਲਾਤਾ।
ਚਾਚੀ ਹੈਗੀ ਹੈ,
ਹਾਂਜੀ ਐਮਐਲ ਸਾਹਿਬ, ਕਿਸ ਤਰ੍ਹਾਂ ਦਾ ਹਾਦਸਾ ਹੋਇਆ ਜਦੋਂ ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋ?
ਅਸੀਂ ਤਾਂ ਜਾ ਰਹੇ ਸੀਗੇ ਫਾਜ਼ਿਲਕਾ ਤੋਂ ਮੰਡੀ ਲਾਧੂਕਾ ਔਰ ਰਸਤੇ ਦੇ ਵਿੱਚ ਲੋਕ ਇਕੱਠੇ ਹੋਏ ਸੀ ਤਾਂ ਦੇਖਿਆ ਇੱਕ ਨੌਜਵਾਨ ਜਿਹੜਾ ਸੜਕ ਤੇ ਡਿੱਗਿਆ ਪਿਆ ਸੀ, ਸੱਟਾਂ ਲੱਗੀਆਂ ਸੀ ਔਰ ਲੋਕ ਇਕੱਠੇ ਹੋਏ ਸੀ ਤਾਂ ਨਾਲ ਦੀ ਨਾਲ ਹੀ ਮੈਂ ਉੱਥੇ ਗੱਡੀ ਤੋਂ ਉਤਰ ਕੇ ਦੇਖਿਆ ਤਾਂ ਸਾਰੇ ਲੋਕਾਂ ਦੀ ਮਦਦ ਦੇ ਨਾਲ ਆਪਣੀ ਜਿਹੜੀ ਗੱਡੀ ਹੈ, ਸਿਕਿਉਰਿਟੀ ਦੀ ਜਿਹੜੀ ਸਾਡੀ ਗੱਡੀ ਹੈ, ਉਹਦੇ ਵਿੱਚ ਜਿਹੜਾ ਉਹਨੂੰ ਪਾ ਕੇ ਹਸਪੀਟਲ ਭੇਜਿਆ ਔਰ ਉਹ ਗੱਡੀ ਜਿਹੜੀ ਹਸਪੀਟਲ ਉਹਨੂੰ ਲੈ ਕੇ ਗਈ ਹੈ ਤੇ ਉੱਥੇ ਉਹਨਾਂ ਦਾ ਜਿਹੜਾ ਇਲਾਜ ਕਰਵਾਵਾਂਗੇ। ਔਰ ਜਿਹੜਾ ਡਾਕਟਰਸ ਨੂੰ ਵੀ ਮੈਂ ਫੋਨ ਕਰਤਾ ਹੈ ਕਿ ਜਿਹੜਾ ਵੀ ਕੋਈ ਉੱਥੇ ਡਾਕਟਰ ਮੌਜੂਦ ਹੈ ਐਮਰਜੈਂਸੀ ਦੇ ਵਿੱਚ, ਉਹਦਾ ਜਿਹੜਾ ਪ੍ਰੋਪਰ ਜਿਹੜਾ ਟ੍ਰੀਟਮੈਂਟ ਸ਼ੁਰੂ ਕੀਤਾ ਜਾਵੇ।
ਕੋਈ ਪਤਾ ਨਹੀਂ ਲੱਗਿਆ ਕਿ ਕਿੰਨਾ ਕਿਸ ਚੀਜ਼ ਨੇ ਮਾਰਿਆ ਉਹਨੂੰ?
ਪਤਾ ਨਹੀਂ ਜੀ, ਇਹ ਸਾਰੇ ਕੋਲ ਖੜੇ ਸੀਗੇ, ਕਹਿੰਦੇ ਡਿੱਗਿਆ ਪਿਆ ਸੀਗਾ। ਲੋਕਾਂ ਨੇ ਜਦੋਂ ਦੇਖਿਆ ਹੈ ਤਾਂ ਕਿਹੜੇ ਪਿੰਡ ਦਾ ਹੈ?
ਉਹ ਪਿੰਡ ਬਹਿਕਾ।
ਬਹਿ ਖਾਸ ਦਾ ਕੋਈ ਦੱਸ ਰਹੇ ਨੇ ਜਿਹੜਾ ਨੌਜਵਾਨ ਸ਼ਖਸ ਹੈ।